ਮੇਨ ਏਜੰਡਾ
ਮੇਰੇ ਏਜੰਡਾ ਸਿਰਫ ਇੰਨਾ ਹੀ ਹੈ ਕਿ ਮੈਂ ਜਿੰਨੇ ਵੀ ਵੋਟਰਸ ਨੇ ਆਪਣੇ ਦਿਲੋਂ ਵੋਟ ਪਾਏ, ਹਰ ਹਲਕੇ, ਹੁਸ਼ਿਆਰਪੁਰ ਦੇ ਹਰ ਹਲਕੇ ਦੇ ਵੋਲੰਟੀਅਰਸ ਜਿਨ੍ਹਾਂ ਨੇ ਆਪਣੋਂ ਆਪਣੇ ਵੱਲੋਂ ਆਪਣੇ ਦਿਲ ਦੀ ਆਵਾਜ਼ ਸੁਣ ਕੇ ਪਾਰਟੀ ਦੇ ਲਈ ਕੰਮ ਕੀਤਾ, ਨਾ ਉਹਨਾਂ ਨੇ ਅ, ਦੁਪਹਿਰ ਦੇਖੀ, ਨਾ ਉਹਨਾਂ ਨੇ ਧੁੱਪ ਦੇਖੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਬਿਨਾਂ ਕੁਝ ਸੋਚੇ ਸਿਰਫ ਪਾਰਟੀ ਦੇ ਨਾਂ ਤੇ ਤੁਰੇ ਰਹੇ ਤੇ ਜੋ ਵੋਟਸ ਪੋਲ ਹੋਏ ਉਹ ਸਾਰੇ ਉਹਨਾਂ ਦੇ ਸਦਕੇ ਹੋਏ। ਤੇ ਇਹ ਅੱਜ ਜਿਹੜੀ ਮੀਟਿੰਗ ਬੁਲਾਈ ਹੈ, ਇਹ ਸਿਰਫ ਉਹਨਾਂ ਨੂੰ thanks ਕਰਨ ਲਈ ਬੁਲਾਈ ਹੈ ਕਿ ਮੈਂ ਸ਼ਾਇਦ ਅ, ਜੋ ਕੁਝ ਉਹਨਾਂ ਨੇ ਪਾਰਟੀ ਲਈ ਕੀਤਾ, ਮੇਰੇ ਲਈ ਕੀਤਾ, ਚਾਹੇ ਉਹ ਵੋਲੰਟੀਅਰਸ ਨੇ ਪਾਰਟੀ ਦੇ ਜਾਂ ਉਹ ਵੋਟਰਸ ਨੇ, ਉਹ ਮੈਂ ਕਦੀ ਉਹਨਾਂ ਦਾ ਦੇਣਾ ਦੇ ਨਹੀਂ ਸਕਦੀ। ਤੇ ਇਹ ਪ੍ਰੋਮਿਸ ਜ਼ਰੂਰ ਕਰਦੀ ਹਾਂ ਸਾਰਿਆਂ ਦੇ ਨਾਲ ਕਿ ਹਮੇਸ਼ਾ ਹੀ ਹਰ ਵਕਤ ਉਹਨਾਂ ਦੇ ਨਾਲ ਮੈਂ ਖੜੀ ਰਵਾਂਗੀ। ਅ, ਨਹੀਂ, ਪਾਰਟੀ ਨੇ ਵੀ ਆਪਣੇ ਵੱਲੋਂ ਦੇਖੋ ਟਿਕਟ ਵੀ ਦਿੱਤੀ, ਜਿੰਨਾ ਸਪੋਰਟ ਉਹ ਆਪਣੇ ਵੱਲੋਂ ਕਰ ਸਕਦੇ ਸੀ ਉਹ ਉਹਨਾਂ ਨੇ ਪੂਰੀ ਤਰੀਕੇ ਸੇ ਨਾਲ ਸਪੋਰਟ ਕੀਤਾ। ਜੋ ਗਾਈਡੈਂਸ ਦੀ ਲੋੜ ਸੀ ਉਹ ਟਾਈਮ ਟੂ ਟਾਈਮ ਗਾਈਡ ਕਰਦੇ ਰਹੇ ਕਿ ਇਸ ਤਰੀਕੇ ਨਾਲ ਕਰ ਲਓ, ਇੱਦਾਂ ਕਰ ਲਓ, ਤੇ it's okay.
ਫਿਰ ਵੀ ਤੁਹਾਨੂੰ ਕੀ ਲੱਗਦਾ ਲੈਪਸ ਕਿੱਥੇ ਰਹਿ ਗਿਆ? ਆਪ ਉਹਦੇ ਟਾਰਗੇਟ ਤੁਸੀਂ ਅਚੀਵ ਕੀਤਾ ਚ ਕੋਈ ਦੋ ਰਾਏ ਨਹੀਂ, ਲੈਪਸ ਕਿੱਥੇ ਰਹਿ- ਕਮੀ ਤੁਹਾਨੂੰ ਕਿੱਥੇ ਲੱਗੀ ਵੀ ਤੁਸੀਂ ਉਹ ਟਾਰਗੇਟ ਫਾਈਨਲ ਟੱਚ ਨਹੀਂ ਕੀਤਾ?
ਜੀ। ਸ਼ਾਇਦ ਲੜਾਈ ਬਹੁਤ ਹੀ ਜ਼ਿਆਦਾ ਵੱਡੀ ਸੀ ਤੇ I think ਜਿੰਨੇ ਪੈਸੇ ਉਹ ਲਾ ਸਕਦੇ ਸੀ ਜਾਂ ਉਹਨਾਂ ਨੇ ਲਾਏ, ਮੇਰੇ ਕੋਲ ਨਹੀਂ ਸੀ। ਮੇਰੇ ਕੋਲ ਸਾਧਨਾਂ ਦੀ ਵੀ ਕਮੀ ਅ, ਕਮੀ ਸੀ ਤੇ ਤਿੰਨ ਹਲਕੇ ਸਾਡੇ ਖਾਲੀ ਪਏ ਸੀ, ਜਿੱਦਾਂ ਕਿ ਸ਼ੁਰੂ ਤੋਂ ਸਾਰੇ ਕਹਿ ਹੀ ਰਹੇ ਸੀ, ਚੱਬੇਵਾਲ ਖਾਲੀ ਹੈ, ਹੁਸ਼ਿਆਰਪੁਰ ਖਾਲੀ ਹੈ ਤੇ ਭੁਲੱਥ ਤੋਂ ਅ, ਖੈਰਾ ਜੀ ਸੰਗਰੂਰ ਇਲੈਕਸ਼ਨ ਲੜ ਰਹੇ ਸੀ। ਤਿੰਨ ਹਲਕੇ ਖਾਲੀ ਪਏ ਸੀ, ਪਰ ਫਿਰ ਵੀ ਮੈਂ ਕਹਾਂਗੀ ਕਿ ਸਾਰਿਆਂ ਨੇ ਮਿਲ ਕੇ ਬਹੁਤ ਹੀ ਵ- ਵਧੀਆ ਲੜਾਈ ਲੜੀ। ਅਸੀਂ ਬਿਲਕੁਲ ਟਫ ਕੰਪੀਟੀਸ਼ਨ ਉਹਨਾਂ ਨੂੰ ਦਿੱਤਾ। ਇੱਕ ਵਾਰ ਤੇ ਮੇਰੇ ਖਿਆਲ ਉਹ ਵੀ ਘਬਰਾ ਹੀ ਗਏ ਹੋਣੇ ਹੈ ਕਿ ਸ਼ਾਇਦ ਉਹ ਜੰਗ ਹਾਰ ਜਾਣਗੇ, ਬਟ ਚਲੋ ਕੋਈ ਨਹੀਂ।
ਮੈਮ, ਲੱਗਦਾ ਕਿ ਸਟਾਰ ਪ੍ਰਚਾਰਕ ਜਿਹੜਾ ਆਪ ਆਇਆ, ਉਹਦੀ ਵੀ ਕਮੀ ਕਿਤੇ ਨਾ ਕਿਤੇ ਰਹੀ ਅਗਰ
ਕਿ ਪੈਸੇ ਦੀ ਜਿੱਤ ਔਰ ਹਾਰ ਹੋਈ ਹੈ।
ਹਾਂ, ਹੋ ਸਕਦਾ ਹੈ, ਪਰ ਸਟਾਰ ਪ੍ਰਚਾਰਕ ਦਾ ਇੱਦਾਂ ਸੀ ਕਿ ਸਾਡੇ ਕੋਲ ਦਿਨ ਬਹੁਤ ਘੱਟ ਸੀ। ਜੇ ਅਸੀਂ ਇੱਕ ਵੱਡੀ ਮੀਟਿੰਗ ਅਰੇਂਜ ਕਰਦੇ ਤਾਂ ਇਹ ਹੋ ਸਕਦਾ ਸੀ ਕਿ ਦੋ ਤੋਂ ਦ- ਅ, ਤਿੰਨ ਦਿਨ ਜੋ ਸਾਡਾ ਵੋਲੰਟੀਅਰਸ ਨੂੰ ਮਿਲਣ ਦਾ ਜਾਂ ਹਲਕੇ ਦੇ ਵਿੱਚ ਵਿਜ਼ਿਟ ਸੀ, ਹੋ ਸਕਦਾ ਹੈ ਕਿ ਉਹ ਨਾ ਹੋ ਸਕਦੀ ਤੇ ਸਾਰੇ ਵੋਲੰਟੀਅਰਸ ਨੇ ਵੀ ਇਸੀ ਕੰਮ 'ਚ ਜੁਟ ਜਾਣਾ ਸੀ ਕਿ ਬਈ ਰੈਲੀ ਦੀ ਤਿਆਰੀ ਕਰਨ 'ਚ ਤਾਂ ਲੋਕਾਂ ਨੂੰ ਇਕੱਠੇ ਕਰਨ 'ਚ, ਤਾਂ ਇਸ ਕਰਕੇ ਥੋੜ੍ਹਾ ਜਿਹਾ ਉਹ ਰਹਿ ਗਿਆ।
ਲੱਗਦਾ ਕਿ ਪੈਸਾ ਹਾਵੀ ਵੀ ਹੋਇਆ ਹੈਗਾ?
ਡੈਫੀਨੇਟਲੀ ਹੋਇਆ। ਹਰ ਪਾਸਿਓਂ ਫੋਨ ਆ ਰਹੇ ਨੇ, ਫੋਨ ਆ ਰਹੇ ਆ ਲੋਕਾਂ ਦੇ ਤੇ ਉਹ ਇਹੀ ਕਹਿ ਰਹੇ ਕਿ ਮੈਮ, ਸਾਡੇ ਵੱਲੋਂ ਤੁਸੀਂ ਜਿੱਤ ਗਏ ਹੋ, ਤੁਸੀਂ ਇਹ ਨਾ ਸੋਚੋ, ਅ, ਕਿਉਂਕਿ ਜੋ ਉਹਨਾਂ ਨੇ ਕੀਤਾ ਉਹ ਨਾ ਅਸੀਂ ਤੁਹਾਡੇ ਕੋਲੋਂ ਐਕਸਪੈਕਟ ਕਰ ਰਹੇ ਸੀ ਕਿ ਤੁਸੀਂ ਉਹ ਕਰੋ, ਠੀਕ ਹੈ, ਨਾ ਹੀ ਤੁਸੀਂ ਕਰ ਸਕਦੇ ਸੀ, ਤਾਂ ਇਸ ਕਰਕੇ ਯੈਸ।
Thank
ਗੱਲ ਕਰ ਸਕਦੇ ਜੇ ਵੋਟਰਾਂ ਨੇ ਤੇ ਸਪੋਰਟਰਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ, ਕਿਤੇ ਨਾ ਕਿਤੇ ਪੋਲੀਟੀਕਲ ਜਿਹੜੇ ਲੀਡਰ ਹੈਗੇ, ਉਹਨਾਂ ਦੀ ਕਮੀ ਕੀ ਤੁਹਾਨੂੰ?
ਨਹੀਂ, ਪੋਲੀਟੀਕਲ ਲੀਡਰ, ਸਾਡੇ ਲੀਡਰਸ ਨੇ ਕੰਮ ਕੀਤਾ, ਇਸੇ ਕਰਕੇ ਸਾਰੇ ਵੋਲੰਟੀਅਰਸ ਵੀ ਕੰਮ ਕਰ ਰਹੇ ਸੀ। ਉਹਨਾਂ ਨੇ ਆਪਣੇ ਵੱਲੋਂ ਬੈਸਟ ਦਿੱਤਾ। ਸਾਰੇ ਹਲਕਿਆਂ 'ਚ ਮੇਰੇ ਪ੍ਰੋਗਰਾਮਸ ਹੋਏ ਆ, ਮੀਟਿੰਗ ਸਾਰੇ ਹਲਕਿਆਂ 'ਚ ਹੋਈ ਹੈ, ਕੋਈ ਇੱਦਾਂ ਦਾ ਹਲਕਾ ਨਹੀਂ ਹੈ। ਹਰ ਹਲਕੇ ਨੂੰ ਅਸੀਂ ਦੋ ਦੋ ਤਿੰਨ ਤਿੰਨ ਦਿਨ ਦਿੱਤੇ ਸੀ। ਉਹ ਦੋ ਦੋ ਤਿੰਨ ਦਿਨ ਅਸੀਂ ਸਾਰੇ ਪ੍ਰੋਪਰਲੀ ਸੈਗਰੀਗੇਟ ਕਰਕੇ ਸਾਰੇ ਪਾਸੇ ਕੀਤੇ। ਹਾਂ, ਬਟ ਫਿਰ ਵੀ ਕਿਉਂਕਿ ਸਾਡੇ ਕੋਲ ਟਾਈਮ ਘੱਟ ਸੀ, ਏਰੀਆ ਬਹੁਤ ਜ਼ਿਆਦਾ ਵੱਡਾ ਸੀ। ਦੇਖੋ, ਆਲਮੋਸਟ ਦੋ ਹਜ਼ਾਰ ਪਿੰਡ, ਦੋ ਹਜ਼ਾਰ ਪਿੰਡ ਸ਼ਹਿਰ ਵੱਖਰੇ, ਠੀਕ ਹੈ ਨਾ? ਹੁਸ਼ਿਆਰਪੁਰ ਸੈਪਰੇਟ ਹੋ ਗਿਆ, ਫਗਵਾੜੇ ਦਾ ਸ਼ਹਿਰ ਸੈਪਰੇਟ ਹੋ ਗਿਆ, ਤੇ ਇਹ ਕਵਰ ਹੋਣਾ ਇੰਨੇ ਦਿਨਾਂ 'ਚ ਬਹੁਤ ਡਿਫਿਕਲਟ ਹੈ। ਕੋਸ਼ਿਸ਼ ਕੀਤੀ ਕਿ ਜਿੱਥੇ ਤੱਕ ਪਹੁੰਚ ਸਕੀਏ ਪਹੁੰਚੀਏ, ਪਰ ਫਿਰ ਵੀ ਏਰੀਆ ਕਾਫੀ ਰਹਿ ਗਿਆ। ਇਹ ਇਹ ਗਲਤੀ ਇਹ ਮਤਲਬ ਸਾਡੇ ਵੱਲੋਂ।
ਮੈਮ, ਲੱਗਦਾ ਨਹੀਂ ਜਿੱਦਾਂ ਜਿਸ ਤਰੀਕੇ ਨਾਲ ਹੁਸ਼ਿਆਰਪੁਰ 'ਚ ਵੀ ਕੋਈ ਹਲਕਾ ਇੰਚਾਰਜ ਨਹੀਂ ਹੈਗਾ, ਚੱਬੇਵਾਲ 'ਚ ਵੀ ਕੋਈ ਜਿਹੜੀ ਕਮੀਆਂ ਦੀ ਤੁਸੀਂ ਗੱਲ ਕਰੀ, ਤੇ ਕਾਂਗਰਸ ਨੂੰ ਇੱਥੇ ਇੱਕ ਮੰਥਨ ਕਰੇਗੀ ਜ਼ਰੂਰ ਚੱਬੇਵਾਲ ਵਗੈਰਾ, ਕਿਉਂਕਿ
ਜੀ, ਰਾਈਟ, ਹਾਂ, ਡੈਫੀਨੇਟਲੀ। ਉਹਨੂੰ ਉਹਨਾਂ ਨੇ ਰਿਜ਼ਲਟ ਵੀ ਦੇਖ ਲਿਆ, ਉਹਨਾਂ ਨੂੰ ਪਤਾ ਲੱਗ ਗਿਆ ਕਿ ਇੱਥੇ ਵਰਕ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਇੱਥੇ ਕੋਈ ਨਾ ਕੋਈ ਹੁੰਦਾ ਸਾਂਭਣ ਵਾਲਾ ਤੇ ਸ਼ਾਇਦ ਜੋ ਲਾਸ ਸਾਨੂੰ ਹੋਇਆ ਉਹ ਪਿਕਅਪ ਹੋ ਜਾਣਾ ਸੀ ਸਾਡਾ, ਉਹ ਕਵਰ ਹੋ ਜਾਣਾ ਸੀ।
ਕਿਉਂਕਿ ਚੱਬੇਵਾਲ 'ਚ ਦੁਬਾਰਾ ਇਲੈਕਸ਼ਨ ਵੀ ਜਿਹੜੇ ਹੋਣੇ, ਉਸ ਤਰੀਕੇ ਨੂੰ ਵੀ ਤੁਹਾਨੂੰ ਦੇਖਣਾ ਪੜੇਗਾ ਜੀ।
ਬਿਲਕੁਲ ਬਿਲਕੁਲ, ਉਹਦੀ ਉਹਦੇ ਵਾਲੇ ਬਾਰੇ ਜ਼ਰੂਰ ਸੋਚਿਆ ਜਾਏਗਾ ਤਾਂ ਉਹ ਦੇਖਿਆ ਵੀ ਜਾਏਗਾ, ਬਿਲਕੁਲ।
ਤੁਸੀਂ ਮੰਨਦੇ ਹੋ ਕਿ ਧੜੇਬੰਦੀ ਕਰਕੇ ਕਾਂਗਰਸ ਆ ਗਈ?
ਧੜੇਬੰਦੀ ਕਿੱਥੇ ਦਿਸੀ ਹੁਣ ਤੁਹਾਨੂੰ?
ਮੈਡਮ, ਅਲੱਗ ਅਲੱਗ ਹੁੰਦਾ ਜੋ ਵੀ ਕਾਂਗਰਸ ਹੈਗੀ ਹੈ, ਸਾਰੇ ਅਲੱਗ ਅਲੱਗ ਤੁਰੇ ਹੋਏ। ਮਗਰ।
ਤਾਂ ਇੱਥੇ ਵੀ ਸਾਰੇ ਬੈਠੇ ਹੋਏ ਆ ਇਕੱਠੇ, ਸਾਰੇ ਹਲਕਿਆਂ 'ਚ ਸਾਰਿਆਂ ਨੇ ਇਕੱਠੇ ਹੋ ਕੇ ਕੰਮ ਕੀਤਾ। ਇੱਕ ਜਗ੍ਹਾ ਦੱਸ ਦਿਓ ਜਿੱਥੇ ਧੜੇਬੰਦੀ ਹੋਈ। ਨਹੀਂ, ਧੜੇਬੰਦੀ ਵਰਗੀ ਕੋਈ ਵੀ ਚੀਜ਼ ਇਸ ਇਲੈਕਸ਼ਨ ਸਾਹਮਣੇ ਨਹੀਂ ਆਈ। ਸਾਰਿਆਂ ਨੇ ਕੰਮ ਕੀਤਾ, ਐਵਰੀਬਾਡੀ।
ਆਪਣਾ ਹੁਣ ਫਿਊਚਰ ਪਲਾਨ ਹੈ ਕੋਈ ਅੱਗੇ ਰਾਜਨੀਤੀ ਦੇ ਪੱਧਰ ਤੇ?
ਫਿਊਚਰ ਪਲਾਨ ਹੁਣ ਦੇਖੋ, ਸਾਰਿਆਂ ਨਾਲ ਬੈਠੇ ਆ ਤੇ ਇਸੇ ਤਰੀਕੇ ਨਾਲ ਚੱਲਣਾ ਹੈ। ਲੋਕਾਂ ਦਾ ਪਿਆਰ ਜੋ ਮਿਲਿਆ ਨਾ, ਉਹਨੂੰ ਮੈਂ ਮਤਲਬ ਰਿਜੈਕਟ ਨਹੀਂ ਕਰ ਸਕਦੀ, ਛੱਡ ਨਹੀਂ ਸਕਦੀ ਪਿੱਛੇ। ਲੋਕਾਂ ਦੇ ਵਿੱਚ ਹੀ ਰਹਾਂਗੀ, ਲੋਕਾਂ ਦੇ ਨਾਲ ਰਹਾਂਗੀ। ਇਹਨਾਂ ਸਾਰਿਆਂ ਨੇ ਵੀ ਬਹੁਤ ਪਿਆਰ ਦਿੱਤਾ, ਬਿਨਾਂ ਕੋਈ ਮਤਲਬ ਜਿੱਦਾਂ ਆਰਡਰਸ ਦੇ ਆਪੇ ਹੀ ਦੌੜੇ ਰਹੇ ਸਾਰੇ, ਤੇ ਇਹਨਾਂ ਦੇ ਨਾਲ।
ਯਾਮਿਨੀ ਗੋਮਰ ਹੁਣ ਘਰ ਨਹੀਂ ਬੈਠੇਗੀ।
ਯਾਮਿਨੀ ਗੋਮਰ ਹੁਣ ਘਰ ਨਹੀਂ ਬੈਠੇਗੀ।
ਮੈਡਮ, ਜੇ ਆਪਾਂ ਅ, ਦੂਜੇ ਕੈਂਡੀਡੇਟ ਦੀ ਗੱਲ ਕਰਦੇ ਹਾਂ, ਹਾਲਾਂਕਿ ਮੰਤਰੀ ਉਹਨਾਂ ਦੇ ਸੀਗੇ, ਸਰਕਾਰ ਉਹਨਾਂ ਦੀ ਸੀ, ਫਿਰ ਵੀ ਉਹ ਹੁਸ਼ਿਆਰ
ਜੀ। ਲੋਕਾਂ ਦਾ ਪਿਆਰ, ਲੋਕਾਂ ਨਾਲ ਜੁੜਾਵ। ਮੈਂ ਤਾਂ ਬਾਰ-ਬਾਰ ਕਿਹਾ ਕਿ ਮੈਂ ਕੋਸ਼ਿਸ਼ ਕੀਤੀ ਲੋਕਾਂ ਨਾਲ ਜੁੜਨ ਦੀ, ਤੇ ਜਿੱਥੇ ਜਿੱਥੇ ਵੀ ਪਹੁੰਚ ਸਕੀ ਉੱਥੋਂ ਉੱਥੋਂ ਰਿਜ਼ਲਟ ਬਹੁਤ ਵਧੀਆ ਮਿਲਿਆ। ਜਿੰਨੇ ਵੀ ਲੋਕਾਂ ਨੂੰ ਮੈਂ ਟੱਚ ਕੀਤਾ, ਮੇਰੇ ਖਿਆਲ ਉਹਨਾਂ ਨੇ ਤਾਂ ਵੋਟਾਂ ਪਾਈਆਂ ਪਾਈਆਂ, ਪਰ ਜਿੱਥੇ ਤੱਕ ਆਵਾਜ਼ ਵੀ ਗਈ, ਉਹਨਾਂ ਲੋਕਾਂ ਨੇ ਵੀ ਦੂਸਰਿਆਂ ਕੋਲੋਂ ਸੁਣ ਕੇ ਵੋਟ ਕੀਤੀ। ਤੇ that means ਕਿ ਲੋਕ ਸਮਝਦੇ, ਬਟ ਇੱਕ ਕਮੀ ਸ਼ਾਇਦ ਰਹਿ ਗਈ ਥੋੜ੍ਹੀ ਟਾਈਮ ਦੀ ਕਿ ਮੈਂ ਉਹ ਟਾਈਮ ਕਵਰ ਅਪ ਨਹੀਂ ਕਰ ਸਕੀ। ਜਿੰਨੇ ਲੋਕਾਂ ਨੂੰ ਮਿਲਣਾ ਚਾਹੀਦਾ ਸੀ ਉਹ ਨਹੀਂ ਮਿਲ ਸਕੀ, ਤੇ ਸ਼ਾਇਦ ਇਹ ਵੀ ਘਾਟਾ ਨਹੀਂ ਹੋਣਾ ਸੀ। ਠੀਕ ਹੈ।
ਮੈਡਮ, ਜਿਸ ਵੇਲੇ ਕੰਪੇਨਿੰਗ ਤੇ ਜਾਂਦੇ ਸੀਗੇ, ਆਮ ਲੋਕਾਂ ਦਾ ਕਿਹੋ ਜਿਹਾ ਪਿਆਰ ਯਾਮਿਨੀ ਗੋਮਰ ਨੂੰ ਮਿਲਦਾ ਸੀ?
ਹਰ ਤਰੀਕੇ ਦੇ ਨਾਲ ਲੋਕ ਫੜ ਕੇ ਆਪਣੇ ਕੋਲ ਬਿਠਾ ਲੈਂਦੇ ਸੀ ਮੀਟਿੰਗ ਖਤਮ ਹੋਣ ਤੋਂ ਬਾਅਦ ਤੇ ਆਪਣੀਆਂ ਪ੍ਰੋਬਲਮਸ ਡਿਸਕਸ ਕਰਨ ਲੱਗ ਜਾਂਦੇ ਸੀ ਕਿ ਵੀ ਇਹ ਇਹ ਪ੍ਰੋਬਲਮਸ ਹੈ। ਉਹ ਇਹ ਨਹੀਂ ਕਹਿੰਦੇ ਸੀ ਕਿ ਬਈ ਕੁਝ ਕਰੋ, ਉਹਨਾਂ ਨੂੰ ਗੱਲ ਕਰਨਾ ਮੇਰੇ ਨਾਲ ਵਧੀਆ ਲੱਗਦਾ ਸੀ ਤੇ ਨਾਲ ਉਹ ਸੋਲਿਊਸ਼ਨਸ ਵੀ ਦੱਸਦੇ ਸੀ ਵੀ ਇਹ ਪ੍ਰੋਬਲਮ ਆ, ਜੇ ਤੁਸੀਂ ਇਦਾਂ ਕਰੋਗੇ ਇਹ ਠੀਕ ਹੋ ਜਾਏਗਾ। ਤੇ ਇੱਕ ਵਾਅਦਾ ਹਰ ਜਗ੍ਹਾ ਜਿੱਥੇ ਵੀ ਮੈਂ ਗਈ, ਲੋਕਾਂ ਨੇ ਇੱਕ ਵਾਅਦਾ ਅ, ਮੇਰੇ ਕੋਲੋਂ ਜ਼ਰੂਰ ਲਿਆ। ਉਹ ਕਹਿੰਦੇ, ਜਦੋਂ ਤੁਸੀਂ ਜਿੱਤ ਜਾਓਗੇ ਨਾ, ਸਾਨੂੰ ਮਿਲਣ ਜ਼ਰੂਰ ਆਇਓ। ਠੀਕ ਹੈ, ਤਾਂ ਚਲੋ ਬੇਸ਼ੱਕ ਮੈਂ ਨਹੀਂ ਜਿੱਤੀ, ਬਟ ਫਿਰ ਵੀ ਅਸੀਂ ਇਹੀ ਪਲਾਨ ਕਰ ਰਹੇ ਸੀ ਕਿ ਅਸੀਂ ਹੁਸ਼ਿਆਰਪੁਰ ਤੋਂ ਹੀ ਸ਼ੁਰੂ ਕਰਨਾ ਹੈ। ਸ਼ਾਇਦ ਅੱਜ ਹੀ ਅਸੀਂ ਐਟਲੀਸਟ ਮਾਰਕੀਟ ਜਾ ਕੇ, ਜਿੰਨਾ ਮਾਰਕੀਟ ਅਸੀਂ ਕਵਰ ਕੀਤੀ ਸੀ, ਅਸੀਂ ਕੋਸ਼ਿਸ਼ ਕਰਾਂਗੇ ਉਨੇ ਲੋਕਾਂ ਤੱਕ ਜਾ ਕੇ ਅਮ, ਉਹਨਾਂ ਨੂੰ thanks ਕਰ ਸਕਾਂ। ਤੇ ਜਿੱਥੇ ਤੱਕ ਮੈਂ ਅਕੇ- ਇਕੱਲੀ ਵੀ ਜਾਵਾਂਗੀ, ਮੈਂ ਮਾਰਕੀਟ ਵੀ ਗਈ, ਕੱਲ੍ਹ ਵੀ ਗਈ, ਪਰਸੋਂ ਵੀ ਇਕੱਲੀ ਘੁੰਮ ਰਹੀ ਹਾਂ, ਤੇ ਕੋਸ਼ਿਸ਼ ਕਰਾਂਗੇ ਜਿੰਨੇ ਲੋਕਾਂ ਤੱਕ ਪਹੁੰਚ ਸਕਾਂ, ਵਾਪਸ ਪਹੁੰਚ ਕੇ ਉਹਨਾਂ ਨੂੰ thanks ਜ਼ਰੂਰ ਕਰਾਂ, ਕਿਉਂਕਿ ਉਹਨਾਂ ਨੇ ਜ਼ਰੂਰ ਵੋਟ ਪਾਈ ਹੈ।